ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੇ ਸੰਤ ਨੂੰ ਸੰਤ ਨੂੰ ਜੈ ਮਸੀਹ ਦੀ। ਇਹ ਮੇਰੀ ਗਵਾਹੀ, ਇਹ ਮੇਰੀ ਬੇਟੀ ਦੀ, ਪੋਤਰੀ ਹੈ ਮੇਰੀ। ਇਹ ਪੰਦਰਾਂ ਦਿਨ ਹੋ ਗਏ, ਇਹਨੇ ਬਹੁਤ ਜ਼ਿਆਦਾ ਜਾਣੀ ਕਿ ਮੂੰਹ 'ਚ ਜੀਭ ਨਹੀਂ ਪਾਈ ਆਪਣੀ, ਬੜਾ ਰੋਂਦੀ ਕਿ ਜਿੱਦਾਂ ਆਵਾਜ਼ ਉਹਦੀ ਕੱਢਦੀ ਤੇ ਮੈਨੂੰ ਬੜਾ ਦੁੱਖ ਲੱਗਦਾ ਸੀ। ਇਹਦੇ ਟੈਸਟ ਵੀ ਕਰਵਾਏ, ਕਹਿੰਦੇ ਕਿ ਇਹਦੇ ਬਹੁਤ ਇਨਫੈਕਸ਼ਨ ਹੈ, ਇਹਦੇ ਪੇਟ 'ਚ ਪਾਣੀ ਹੈ, ਖੂਨ ਨਹੀਂ ਹੈਗਾ। ਤੇ ਆਪਾਂ ਧਾਰੀਵਾਲ ਵੀ ਲੈ ਕੇ ਗਏ, ਫਿਰ ਉੱਥੇ ਵੀ ਨਹੀਂ ਫਰਕ ਪਿਆ। ਫਿਰ ਅਸੀਂ ਅਹ, ਮਹਾਜਨ ਤੇ ਲੈ ਕੇ ਗਏ ਉੱਥੇ, ਉੱਥੋਂ ਵੀ ਨਹੀਂ ਪਿਆ ਫਰਕ ਪਿਆ। ਤੇ ਕੱਲ ਬਹੁਤ ਜ਼ਿਆਦਾ ਫੇਰ ਜ਼ਿਆਦਾ ਵੇਲਦੀ ਸੀ ਕਿ ਵੇਲਦੀ ਵੇਖੀ ਨਹੀਂ ਜਾਂਦੀ, ਇੰਜ ਕਰਕੇ ਪੇਲਦੀ ਜਾਂਦੀ, ਐ ਨੂੰ ਆਉਂਦੀ, ਐ ਨੂੰ ਆਉਂਦੀ। ਮੈਂ ਇੱਥੇ ਚਰਚ ਦੇ ਵਿੱਚ ਹੀ, ਇੱਥੇ ਰੋਜ਼ੇ ਪ੍ਰਾਰਥਨਾ ਦੀ ਬੰਦਗੀ ਹੋਣ ਡਈ, ਮੈਂ ਵੀ ਆਈ ਇੱਥੇ ਤੇ ਮੈਂ ਰੋਜ਼ੇ ਰੱਖ ਕੇ ਪ੍ਰਾਰਥਨਾ ਕਰਦੀ ਆਈ ਕਿ ਮੇਰੀ ਬੇਟੀ ਦੀ ਮੈਨੂੰ ਆਵਾਜ਼ ਚੰਗੀ ਨਹੀਂ ਲੱਗਦੀ, ਕਿ ਮੈਨੂੰ ਦੁੱਖ ਵੀ ਲੱਗਦਾ ਜਦੋਂ ਇਹ ਆਵਾਜ਼ ਕੱਢਦੀ ਸੀ ਤੇ ਪਰੇਸ਼ਾਨ ਹੀ ਬਹੁਤ ਜ਼ਿਆਦਾ ਆ। ਤੇ ਮੈਂ ਲਿਆ ਕੇ ਇਸ ਤਰ੍ਹਾਂ ਹੀ ਮੈਂ ਆਈ ਚਰਚ ਦੇ ਵਿੱਚ ਤੇ ਲੈ ਕੇ ਆਈ, ਮੇਰੀ ਬੇਟੀ ਮਗਰ ਲੈ ਕੇ ਆਈ ਕਿ ਮੰਮਾ, ਮੰਮੀ ਬਹੁਤ ਜ਼ਿਆਦਾ ਰੋਂਦੀ ਹੈ ਕ੍ਰਿਸਟੀ। ਮੈਂ ਲਿਆ ਕੇ ਖੁਦਾ ਦੇ ਸੰਤਾਂ ਦੀ ਝੋਲੀ ਚ ਪਾਤੀ। ਬੜਾ ਜ਼ਿਆਦਾ ਨਹੀਂ, ਫੇਰ ਉਸ ਤਰ੍ਹਾਂ ਹੀ ਰੋਂਦੀ, ਬਹੁਤ ਜ਼ਿਆਦਾ ਰੋਂਦੀ, ਵੇਖੀ ਨਹੀਂ ਜਾਂਦੀ। ਤੇ ਜਦੋਂ ਦੇ ਖੁਦਾ ਦੇ ਸੰਤ ਨੇ ਝੋਲੀ ਚ ਪਾ ਕੇ ਤੇ ਪ੍ਰੇਅਰ ਕੀਤੀ ਆ, ਉਸ ਟਾਈਮ ਦੀ ਮੇਰੀ ਬੇਟੀ ਬਸ ਬਿਲਕੁਲ ਠੀਕ ਜੇ। ਨਾ ਤੇ ਕੱਲ ਦੁਪਹਿਰੀ ਰੋਈ ਤੇ ਨਾ ਰਾਤ ਹੀ ਰੋਈ, ਬਿਲਕੁਲ ਠੀਕ ਜੇ ਖੁਦਾ ਦੇ।
ਹਾਲੇਲੂਇਆ। ਛੋਟੀ ਬੇਟੀ ਦੀ ਗਵਾਹੀ ਤੁਹਾਡੀ ਜੀ?
ਹਾਂਜੀ।
ਔਰ ਜਿਹੜੀ ਉਹ ਛੋਟ ਚੁੱਕੀ ਤੁਸੀਂ?
ਹਾਂਜੀ।
ਪੋਤਰੀ ਦੀ।
ਹਾਂਜੀ।
ਔਰ ਤੁਸੀਂ ਟੈਸਟ ਵੀ ਕਰਵਾਏ ਸੀ, ਉਹਦੇ ਵਿੱਚ ਇਨਫੈਕਸ਼ਨ ਆਈ ਸੀ।
ਇਨਫੈਕਸ਼ਨ ਆਈ ਕਹਿੰਦੇ।
ਟਾਈ- ਟਾਈਫਾਇਡ ਬੁਖਾਰ।
ਹਾਂਜੀ, ਕਹਿੰਦੇ ਕਿ ਪੇਟ 'ਚ ਪਾਣੀ ਆ, ਖੂਨ ਨਹੀਂ ਹੈਗਾ।
ਕਹਿੰਦੇ ਵੀ ਪੇਟ ਦੇ ਵਿੱਚ ਸਿਰਫ ਪਾਣੀ ਪਾਣੀ ਆ, ਬਲੱਡ ਨਹੀਂ ਹੈ।
ਪਾਣੀ। ਹਾਂਜੀ।
ਔਰ ਹੋਰ ਕੀ ਡਾਕਟਰਾਂ ਨੇ ਤੁਹਾਨੂੰ ਬੋਲਿਆ ਸੀ?
ਡਾਕਟਰ ਇਹ ਕਹਿੰਦੇ ਕਿ ਆ ਜਾਏਗਾ ਆਰਾਮ, ਪਰ ਕੋਈ ਟਾਈਮ ਪਾ ਕੇ ਆਏਗਾ, ਤੁਸੀਂ ਇਹਨੂੰ ਦਵਾਈ ਦਿਓ। ਕੱਲ ਫੇਰ ਲੈ ਕੇ ਆਏ ਤੇ ਫੇਰ ਉਹਨਾਂ ਦਵਾਈ ਦੀਆਂ ਦੋ ਸ਼ੀਸ਼ੀਆਂ ਦੇ ਦਿੱਤੀਆਂ।
ਤੁਸੀਂ ਤਾਂ- ਇਹ ਬੇਟੀ ਨੂੰ ਧਾਰੀਵਾਲ ਵੀ ਲੈ ਕੇ ਗਏ?
ਹਾਂਜੀ।
ਡਾਕਟਰਾਂ ਦੇ ਕੋਲ, ਵਡਾਲਾ ਬਾਂਗਰ ਵੀ ਹਸਪੀਟਲਾਂ ਦੇ ਵਿੱਚ ਲੈ ਕੇ ਗਏ।
ਹਾਂਜੀ। ਹਾਂਜੀ। ਹਾਂਜੀ।
ਔਰ ਇਹ ਬੇਟੀ ਬਹੁਤ ਜ਼ਿਆਦਾ ਜਿੱਦ ਕਰਦੀ ਸੀ, ਮੂੰਹ ਦੇ ਵਿੱਚ ਜ਼ਬਾਨ ਨਹੀਂ ਸੀ ਪਾਉਂਦੀ।
ਹਾਂਜੀ।
ਔਰ ਰੋ ਰੋ ਕੇ ਇਹਦੀ ਆਵਾਜ਼ ਚੇਂਜ ਹੋ ਚੁੱਕੀ ਸੀ।
ਹਾਂਜੀ।
ਬਹੁਤ ਜ਼ਿਆਦਾ ਆਵਾਜ਼ ਆਉਂਦੀ ਸੀ, ਰੋਂਦੀ ਸੀ। ਔਰ ਆਪਣੀ ਜਦ ਇਹਨਾਂ ਦੀ ਮੰਮਾ ਵੀ ਇਹਨੂੰ ਚੁੱਕਦੇ ਸੀ, ਇਸ ਤਰ੍ਹਾਂ ਨਾਰਮਲ ਨਹੀਂ ਸੀ ਰਹਿੰਦੇ।
ਚਪੇੜਾਂ ਬੜੀਆਂ ਮਾਰਦੇ ਆਪਣੀ ਮੰਮਾ ਦੇ, ਬਹੁਤ ਜ਼ਿਆਦਾ ਮਾਰਦੇ।
ਚਪੇੜਾਂ ਮਾਰਦੇ ਸੀ, ਵਾਲ ਪੁੱਟਦੇ ਸੀ, ਹੈਨਾ, ਵਾਲ ਪੁੱਟਦੇ ਸੀ, ਚਪੇੜਾਂ ਮਾਰਦੇ ਸੀ ਔਰ ਦੋ ਦੋ ਬਹੁਤ ਜ਼ਿਆਦਾ ਪਰੇਸ਼ਾਨ ਸੀ ਤੁਸੀਂ।
ਹਾਂਜੀ।
ਔਰ ਸ਼ਨੀਵਾਰ ਜਿਹੜੀ ਫਾਸਟਿੰਗ ਪ੍ਰੇਅਰ ਸੀ ਇਸ ਜਗ੍ਹਾ ਤੇ, ਕੱਲ ਬੋਲਿਆ ਸੀ ਦਸ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਫਾਸਟਿੰਗ ਪ੍ਰੇਅਰ ਚੱਲਣੀ ਹੈ।
ਹਾਂਜੀ। ਹਾਂਜੀ।
ਤੇ ਉਸ ਮੀਟਿੰਗ ਦੇ ਵਿੱਚ ਤੁਸੀਂ ਆਏ ਸੀ ਆਪਣੀ ਇਸ ਪੋਤਰੀ ਨੂੰ ਲੈ ਕੇ, ਔਰ ਜਦੋਂ ਪਰਮੇਸ਼ਰ ਦੇ ਦਾਸ ਦੀ ਝੋਲੀ ਵਿੱਚ ਤੁਸੀਂ ਇਹਨੂੰ ਪਾਇਆ ਔਰ ਪ੍ਰਾਰਥਨਾ ਹੋਈ, ਪ੍ਰਾਰਥਨਾ ਕਰਵਾਈ ਤੇ ਪ੍ਰਾਰਥਨਾ ਕਰਾਉਣ ਤੋਂ ਬਾਅਦ ਤੁਹਾਡੀ ਬੇਟੀ ਬਿਲਕੁਲ ਠੀਕ ਆ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਤੁਸੀਂ ਘਰ ਵਿੱਚ ਗਏ, ਘਰ ਵਿੱਚ ਜਾ ਕੇ ਇਹ ਰੋਈ?
ਨਾ।
ਜਿੱਦ ਕੀਤੀ ਕੋਈ?
ਨਾ।
ਉਦੋਂ ਤੋਂ ਬਿਲਕੁਲ ਠੀਕ ਹੋ ਚੁੱਕੀ ਹੈ।
ਹਾਂਜੀ।
ਇਸ ਗਵਾਹੀ ਦੇ ਲਈ ਜ਼ੋਰਦਾਰ ਤਾਲੀਆਂ ਵਜਾ ਕੇ ਪਰਮੇਸ਼ਰ ਦੀ ਮਹਿਮਾ ਕਰੋ। ਜ਼ੋਰਦਾਰ, ਜ਼ੋਰਦਾਰ।